Police Khanna Shrimati Amneet Kondal IPS ma'am ਦੀ ਗਾਈਡੈਂਸ ਅੰਡਰ ਖੰਨਾ ਪੁਲਿਸ ਪਹਿਲਾਂ ਵੀ ਹਥਿਆਰਾਂ ਦੀ ਤੇ ਨਸ਼ਿਆਂ ਦੀ ਵੱਡੀ ਖੇਪ ਬਰਾਮਦ ਕਰ ਚੁੱਕੀ ਹੈ। ਇਸੇ ਲੜੀ ਦੇ ਵਿੱਚ ਸਾਡੀ ਖੰਨਾ ਪੁਲਿਸ ਦੀ ਟੀਮ ਵੱਲੋਂ ਪਿਛਲੇ 2 ਦਿਨਾਂ ਦੇ ਵਿੱਚ ਦੋ ਵੱਡੀਆਂ ਰਿਕਵਰੀਆਂ ਕੀਤੀਆਂ ਗਈਆਂ ਨੇ। ਮਿਤੀ 27 ਤਰੀਕ ਨੂੰ ਸਾਡੇ ਥਾਣਾ ਸਿਟੀ 2 ਪੁਲਿਸ ਵੱਲੋਂ ਅਵਤਾਰ ਸਿੰਘ ਨਾਮ ਦਾ ਵਿਅਕਤੀ ਜਿਹੜਾ ਕਾਬੂ ਕੀਤਾ ਗਿਆ। ਇਸ ਵਿਅਕਤੀ ਤੋਂ ਸਾਨੂੰ 36,600 ਦੇ ਕਰੀਬ ਜਿਹੜੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ ਤੇ ਇਹਨਾਂ ਦੇ ਇਸ ਅਵਤਾਰ ਸਿੰਘ ਦੇ ਖਿਲਾਫ ਮੁਕੱਦਮਾ ਨੰਬਰ 23 27 ਤਰੀਕ ਨੂੰ 22 NDPS act under ਥਾਣਾ ਸਿਟੀ 2 ਦੇ ਵਿੱਚ, ਸਿਟੀ 2 ਖੰਨਾ ਦੇ ਵਿੱਚ ਦਰਜ ਕੀਤਾ ਗਿਆ ਤੇ ਇਸ ਵਿਅਕਤੀ ਨੂੰ ਅਸੀਂ ਕੱਲ੍ਹ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ ਤੇ ਅੱਗੇ ਵੀ ਅਸੀਂ ਇਹਦੀ ਤਫਤੀਸ਼ ਕਰ ਰਹੇ ਹਾਂ ਕਿ ਇਹ ਕਿੱਥੋਂ ਲੈ ਕੇ ਆਇਆ ਸੀ, ਕਿੱਥੇ ਇਹਨੇ ਦੇਣੀ ਸੀ ਤੇ ਇਹਦੀ ਜਿਹੜੀ ਫਾਰਵਰਡ ਬੈਕਵਰਡ ਲਿੰਕੇਜ ਕੀਤੀ ਜਾਊਗੀ। ਇਸੇ ਤਰ੍ਹਾਂ ਕੱਲ੍ਹ 28 ਤਰੀਕ ਨੂੰ ਸਾਡੀ ਥਾਣਾ ਸਦਰ ਖੰਨਾ ਦੀ ਟੀਮ ਵੱਲੋਂ ਗੋਬਿੰਦਗੜ੍ਹ ਰੋਡ ਤੋਂ ਇੱਕ ਟਰਾਲਾ ਕਾਬੂ ਕੀਤਾ ਗਿਆ। ਉਹਦੇ ਤੋਂ ਸਾਨੂੰ 25 ਕਿਲੋ ਜਿਹੜੀ ਹੈ ਭੁੱਕੀ ਬਰਾਮਦ ਹੋਈ ਹੈ। ਇਸ ਦੇ ਵਿੱਚ ਸਾਡਾ 21 ਨੰਬਰ ਮੁਕੱਦਮਾ ਥਾਣਾ ਸਦਰ ਦੇ ਵਿੱਚ ਦਰਜ ਹੋਇਆ। ਇਸ ਦੇ ਵਿੱਚ ਤਰਸੇਮ ਸਿੰਘ, ਜਿਹੜਾ ਕਰੀਬ 58 ਸਾਲ ਉਮਰ ਹੈ, ਉਹਦਾ ਟਰਾਲੇ ਦਾ ਡਰਾਈਵਰ ਅਸੀਂ ਅਰੈਸਟ ਕੀਤਾ ਤੇ ਇਸ ਕੇਸ ਦੇ ਵਿੱਚ ਵੀ ਅਸੀਂ ਜਿਹੜੀ ਅੱਗੇ ਦੀ ਤਫਤੀਸ਼ ਅਮਲ 'ਚ ਲਿਆ ਰਹੇ ਹਾਂ ਕਿ ਇਹ ਕਿੱਥੋਂ ਲੈ ਕੇ ਆ ਰਿਹਾ ਸੀਗਾ ਤੇ ਕਿੱਥੇ ਇਹਨੇ ਦੇਣੀ ਸੀਗੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਖੰਨਾ ਪੁਲਿਸ ਵੱਲੋਂ ਪਹਿਲਾਂ ਵੀ ਵੱਡੀਆਂ ਰਿਕਵਰੀਆਂ ਕੀਤੀਆਂ ਗਈਆਂ। ਇਸੇ ਲੜੀ ਦੇ ਵਿੱਚ ਅਸੀਂ SSP ma'am ਦੀ ਜਿਹੜੀ ਗਾਈਡੈਂਸ ਅੰਡਰ ਅਸੀਂ ਅੱਗੇ ਵੀ ਇਹੀ ਕੰਮ ਜਾਰੀ ਰੱਖਿਆ ਤੇ ਰੱਖਾਂਗੇ ਤਾਂ ਕਿ ਅਸੀਂ ਜਿਹੜਾ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਵਿੱਚ ਵੱਧ ਤੋਂ ਵੱਧ ਆਪਣੇ ਐਫਰਟ ਕਰ ਸਕੀਏ।
ਸਰ, ਪੁਰਾਣਾ ਪੁਰਾਣਾ ਕ੍ਰਿਮੀਨਲ ਰਿਕਾਰਡ ਵੀ ਹੈ ਕੋਈ ਇਹਨਾਂ ਦਾ ਜੀ?
ਇਹ ਜਿਹੜੇ ਗੋਲੀਆਂ ਫੜੇ,
ਜਿਹੜਾ ਤਰਸੇਮ ਸਿੰਘ ਹੈ ਤੇ ਜਿਹੜਾ ਜਿੱਥੋਂ ਸਾਨੂੰ 25 ਕਿਲੋ ਮਿਲੀ ਹੈ ਭੁੱਕੀ ਤੇ ਅਵਤਾਰ ਸਿੰਘ, ਜਿਨ੍ਹਾਂ ਤੋਂ ਸਾਨੂੰ 36,000 ਗੋਲੀਆਂ ਮਿਲੀਆਂ, ਹਾਲੇ ਤੱਕ ਦੀ ਤਫਤੀਸ਼ ਤੋਂ ਇਹਨਾਂ ਦਾ ਕੋਈ ਕੇਸ ਰਜਿਸਟਰ ਸਾਹਮਣੇ ਨਹੀਂ ਆਇਆ। ਬਾਕੀ ਅਸੀਂ ਇਹਨਾਂ ਦੇ ਜਿਹੜੇ ਥਾਣੇ ਨੇ, ਰਿਹਾਇਸ਼ੀ ਥਾਣੇ ਨੇ, ਦੋਨਾਂ ਤੋਂ ਅਸੀਂ ਰਿਕਾਰਡ ਚੈੱਕ ਕਰਵਾਵਾਂਗੇ। ਜਿਹੜੇ ਅਵਤਾਰ ਸਿੰਘ ਹੈ, ਇਹ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਹੈ ਤੇ ਜਿਹੜਾ ਤਰਸੇਮ ਸਿੰਘ ਹੈ, ਇਹ ਰਹਿਣ ਵਾਲਾ ਮਾਛੀਵਾੜੇ ਦਾ। ਅਸੀਂ ਇਹਨਾਂ ਦੋਨਾਂ ਦੇ ਸਾਬਕਾ ਹਾਲਾਤ ਥਾਣੇ ਤੋਂ ਚੈੱਕ ਕਰਾਵਾਂਗੇ। ਹਾਲੇ ਤੱਕ ਦੀ ਤਫਤੀਸ਼ ਤੋਂ ਕੋਈ ਸਾਹਮਣੇ ਨਹੀਂ ਆਇਆ ਵੀ ਇਹਨਾਂ ਦੇ ਕੋਈ ਪਹਿਲਾਂ ਮੁਕੱਦਮਾ ਦਰਜ ਨਹੀਂ ਹੈ।
ਇਹ ਸਰ ਸੇਲ ਕਰਨ ਵਾਸਤੇ ਲੈ ਕੇ ਆਏ ਸੀ ਜਾਂ ਆਪਣੇ ਯੂਜ਼ ਕਰਨ ਵਾਸਤੇ?
ਜਿਹੜਾ ਅਵਤਾਰ ਸਿੰਘ ਹੈ, ਇਹ ਕੁਛ ਆਪ ਵੀ ਖਾਂਦਾ ਤੇ ਅੱਗੇ ਵੇਚਦਾ ਵੀ ਹੈ ਤੇ ਤਰਸੇਮ ਸਿੰਘ ਹੈ ਜਿਹੜਾ, ਇਹ ਆਪ ਵੀ ਭੁੱਕੀ ਖਾਂਦਾ ਤੇ ਅੱਗੇ ਵੀ ਵੇਚਦਾ।
ਇਹ ਕਿੱਥੇ ਸਪਲਾਈ ਕਰਨੀ ਸੀ, ਪਤਾ ਲੱਗਾ ਹਾਲੇ ਕੋਈ ਇਹਦਾ ਜੀ?
ਇਹ ਅਸੀਂ ਹੁਣ ਤਫਤੀਸ਼ ਦਾ ਵਿਸ਼ਾ ਹੈ, ਅਸੀਂ ਦੌਰਾਨੇ ਤਫਤੀਸ਼ ਨਾਲ ਰਿਮਾਂਡ ਹਾਸਲ ਕਰ ਲਿਆ, ਅਸੀਂ ਦੌਰਾਨੇ ਤਫਤੀਸ਼ ਇਹ ਦੇਖਾਂਗੇ।
ਇਹ ਜਿਹੜੀਆਂ ਗੋਲੀਆਂ ਫੜੀਆਂ ਨੇ ਜੀ, ਇਹ ਕਿਤੇ ਮੈਡੀਕਲ ਸਟੋਰਾਂ ਤੇ ਸਪਲਾਈ ਕਰਦੇ ਕਿ ਸਿੱਧੀ ਲੋਕਾਂ ਨੂੰ ਦਿੰਦੇ ਸੀ ਜੀ?
ਇਹ ਜਿਹੜੀ ਸਾਡੀ ਹੁਣ ਤੱਕ ਦੀ ਤਫਤੀਸ਼ ਹੈ, ਯੂਪੀ ਦੇ ਵਿੱਚੋਂ ਲੈ ਕੇ ਆਇਆ ਸੀਗਾ ਗੋਲੀਆਂ ਤੇ ਇਹਨੇ ਕਿੱਥੇ ਸਪਲਾਈ ਕਰਨੀਆਂ ਸੀਗੀਆਂ, ਅਸੀਂ ਉਹ ਹੁਣ ਤਫਤੀਸ਼ ਦੌਰਾਨ ਦੇਖਾਂਗੇ।
Thank you sir.
ਸਾਨੂੰ ਇੱਕ ਸੂਚਨਾ ਪ੍ਰਾਪਤ ਹੋਈ ਸੀ ਤਾਲਿਬ ਲੜਕੇ ਵੱਲੋਂ, ਜਿਹਦੀ ਉਮਰ ਕਰੀਬ 24 ਸਾਲ ਹੈ ਤੇ ਚੂਨਾ ਭੱਠੀ ਮੁਹੱਲੇ ਦੇ ਵਿੱਚ ਨੇੜੇ ਕਬਜ਼ਾ ਫੈਕਟਰੀ ਇਹਦਾ ਘਰ ਹੈ। ਇਹ ਕਹਿੰਦਾ ਵੀ ਰਾਤ ਕਰੀਬ ਜਿਹੜਾ ਦੋ 12 ਤੋਂ 2 ਦੇ ਵਿੱਚ ਇਹਦੇ ਘਰੇ ਦੋ ਤਿੰਨ ਵਿਅਕਤੀ ਆਏ, ਜਿਨ੍ਹਾਂ ਨੇ ਆ ਕੇ ਇਹਨਾਂ ਨੂੰ ਬੰਨ੍ਹ ਕੇ ਤੇ ਇਹਨਾਂ ਦੇ ਘਰੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਦੇ ਮਾਮੂਲੀ ਸੱਟਾਂ ਵੀ ਲੱਗੀਆਂ ਨੇ। ਅਸੀਂ ਜਿਹੜੀ ਸਾਡੀ ਟੀਮ ਹੈ, ਜਦੋਂ ਸਾਨੂੰ ਸੂਚਨਾ ਮਿਲਣ ਤੇ ਸਾਡੇ DSP Khanna, SHO city 2 Khanna, DSP D ਤੇ ਮੇਰੇ ਵੱਲੋਂ ਵੀ ਇਹ ਮੌਕਾ ਦੇਖਿਆ ਗਿਆ ਤੇ ਮੁੱਢਲੀ ਤਫਤੀਸ਼ ਤੋਂ ਇਹ ਸਾਹਮਣੇ ਆਇਆ ਕਿ ਇਹਨਾਂ ਦਾ ਕੋਈ ਜਿਹੜਾ ਕੋਈ ਕੀਮਤੀ ਸਮਾਨ ਜਾਂ ਸੋਨਾ ਜਾਂ ਕੋਈ ਕੈਸ਼ ਚੋਰੀ ਨਹੀਂ ਹੋਇਆ, ਇੱਕ ਇਹਨਾਂ ਦੀ ਅਟੈਂਪਟ ਹੋਈ ਹੈ। ਬਾਕੀ ਅਸੀਂ ਇਸ ਮਾਮਲੇ ਦੇ ਵਿੱਚ ਕੇਸ ਰਜਿਸਟਰ ਕਰਕੇ ਡੂੰਘਾਈ ਨਾਲ ਤਫਤੀਸ਼ ਕਰਾਂਗੇ ਕਿ ਕੌਣ ਵਿਅਕਤੀ ਸੀ, ਕੀ ਉਹਨਾਂ ਦਾ ਮੋਟਿਵ ਸੀ ਤੇ ਜਲਦੀ ਅਸੀਂ ਉਹਨਾਂ ਨੂੰ ਫੜਾਂਗੇ।
ਸਰ, ਖੰਨਾ ਵਿੱਚ ਤੁਹਾਡੀ ਨਵੀਂ ਪੋਸਟਿੰਗ ਹੈ, ਖੰਨਾ ਵਿੱਚ ਕ੍ਰਾਈਮ ਬਹੁਤ ਵਧਿਆ, ਰੀਸੈਂਟਲੀ ਹੁਣੇ ਬੰਦਿਆਂ ਦੇ ਹੱਥ ਕੱਟੇ ਗਏ ਨੇ ਜੀ, ਕੀ ਕਹਿਣਾ ਚਾਹੋਗੇ ਇਸ ਬਾਰੇ ਜੀ?
ਦੇਖੋ, ਜਿਹੜਾ ਇੱਕ ਇਹ ਲੜਾਈ ਝਗੜਾ ਵੀ ਹੋਇਆ ਸੀ, ਇਸ ਮਾਮਲੇ ਦੇ ਵਿੱਚ ਵੀ ਖੰਨਾ ਪੁਲਿਸ ਵੱਲੋਂ ਮੁਕੱਦਮਾ ਦਰਜ ਕਰਕੇ ਧਾਰਾ 307 ਦਾ ਵੀ ਵਾਧਾ ਕੀਤਾ ਗਿਆ ਤੇ ਇਹਦੇ ਵਿੱਚ ਅਸੀਂ ਇੱਕ ਵਿਅਕਤੀ ਜਿਹੜਾ ਕਾਬੂ ਵੀ ਕਰ ਲਿਆ, ਉਹਦੀ ਅਰੈਸਟ ਪਾ ਲਈ ਹੈ ਤੇ ਬਾਕੀ ਵੀ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਾਂਗੇ। ਜਿਹੜਾ ਵੀ ਕੋਈ ਵਿਅਕਤੀ ਖੰਨਾ ਸ਼ਹਿਰ ਦੇ ਵਿੱਚ ਕਾਰਵਾਈ ਕਰੂਗਾ, ਕੋਈ ਕ੍ਰਾਈਮ ਕਰੂਗਾ, ਅਸੀਂ ਉਹਨੂੰ ਕਿਸੇ ਤਰੀਕੇ ਨਾਲ ਉਹਦੇ ਨਾਲ ਕੋਈ ਵੀ ਨਰਮੀ ਨਹੀਂ ਵਰਤੀ ਜਾਊਗੀ ਤੇ ਸਖਤ ਕਾਰਵਾਈ ਕੀਤੀ ਜਾਊਗੀ। ਸਾਡੇ
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਤੁਹਾਡੀ ਨਵੀਂ ਪੋਸਟਿੰਗ ਹੈ ਸਰ, ਸ਼ਹਿਰ ਵਾਸੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਮੈਂ ਇਹੀ ਜਿਹੜਾ ਮੈਸੇਜ ਦੇਣਾ ਚਾਹੂੰਗਾ ਕਿ ਮਾਨਯੋਗ SSP Khanna Shrimati Amneet Kondal ma'am ਦੀ ਜਿਹੜੀ ਉਹਨਾਂ ਦੀ ਲੀਡਰਸ਼ਿਪ ਅੰਡਰ ਪਹਿਲਾਂ ਵੀ ਖੰਨਾ ਪੁਲਿਸ ਨੇ ਬਹੁਤ ਚੰਗਾ ਕੰਮ ਕੀਤਾ ਤੇ ਆਪਣਾ ਸਟੇਟ ਲੈਵਲ ਤੇ ਨਾਮ ਬਣਾਇਆ ਹੈ। ਇਹਨਾਂ ਜਿੰਨੀ ਰਿਕਵਰੀ ਹੋਈ ਹੈ ਖੰਨਾ ਦੇ ਵਿੱਚ ਪਿਛਲੇ ਇੱਕ ਸਾਲ ਦੇ ਵਿੱਚ, ਇਹ ਰਿਕਾਰਡ ਬਣਿਆ ਇੱਥੇ। ਅਸੀਂ ਉਹੀ ਕੰਮ ਜਾਰੀ ਰੱਖਾਂਗੇ ਤੇ ਸ਼ਹਿਰ ਨੂੰ ਜਿਹੜਾ ਕ੍ਰਾਈਮ ਫ੍ਰੀ ਤੇ ਡਰੱਗ ਫ੍ਰੀ ਕਰਨ ਦੇ ਵਿੱਚ ਆਪਣੇ ਵੱਲੋਂ ਪੂਰਾ ਐਫਰਟ ਕਰਾਂਗੇ।
Thank you sir.